ਸਤਿ ਸ਼੍ਰੀ ਅਕਾਲ ਜੀ, ਗਗਨ ਡੇਅਰੀ ਫਾਰਮ ਦੇਖਣ ਵਾਲਿਆਂ ਨੂੰ ਦਿਲੋਂ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਤੁਹਾਡੀ ਨੈਕਸਟ ਵੀਡੀਓ ਤੁਹਾਨੂੰ ਜਲਦ ਤੋਂ ਜਲਦ ਦੇਖਣ ਨੂੰ ਮਿਲੇ। ਤੇ ਤੁਹਾਡੇ ਬੈਲ ਘੰਟੀ ਵਜਾ ਦਿਆ ਕਰੋ, ਤਾਂ ਕਿ ਤੁਹਾਨੂੰ ਜਦੋਂ ਵੀ ਤੁਸੀਂ ਫੋਨ ਖੋਲੋ ਤਾਂ ਤੁਹਾਨੂੰ ਵੀਡੀਓ ਮੂਹਰੇ ਆ ਜਾਇਆ ਕਰੇ, ਦੇਖਣ ਦੀ ਲੱਭਣ ਦੀ ਲੋੜ ਨਾ ਪਵੇ। ਠੀਕ ਹੈ ਜੀ, ਅੱਜ ਗੱਲ ਕਰਦੇ ਹਾਂ ਕਿ ਬਹੁਤੇ ਲੋਕ ਇਹਨਾਂ ਨੂੰ ਕਹਿੰਦੇ ਜੀ ਇਹ ਪਸ਼ੂ ਜਾਨਵਰ ਹੈ, ਪਰ ਆਪਾਂ ਜਾਨਵਰ ਨਹੀਂ ਕਹਿੰਦੇ। ਤੇ ਬਹੁਤੇ ਕਹਿੰਦੇ ਆ ਜੀ ਅਸੀਂ ਇਹਨਾਂ ਨੂੰ ਪਾਲਦੇ ਆ ਤਾਂ ਸਾਡਾ ਫਾਇਦਾ ਹੁੰਦਾ, ਪਰ ਗਲਤ ਗੱਲ ਆ। ਮੇਰਾ ਮੰਨਣਾ ਇਹ ਆ ਕਿ ਇਹ ਸਾਨੂੰ ਪਾਲਦੇ ਆ। ਮੇਰਾ ਕਹਿਣਾ ਹੈ ਵੀ ਇਹਨੂੰ ਸਾਨੂੰ ਪਾਲਦੇ ਆ ਜਾਨਵਰ। ਮੈਂ ਇਹਨਾਂ ਨੂੰ ਜਾਨਵਰ ਨਹੀਂ ਕਹਿੰਦਾ, ਮੈਂ ਇਹਨਾਂ ਨੂੰ ਆਪਣੀ ਜਾਨ ਕਹਿੰਦਾ। ਜਾਨ ਇਸ ਕਰਕੇ ਕਹਿੰਦਾ ਕਿ ਮੈਂ ਇਹਨਾਂ ਤੋਂ ਬਹੁਤ ਪ੍ਰੋਡਕਟ ਖਾ ਰਿਹਾ। ਪਹਿਲਾ ਪ੍ਰੋਡਕਟ ਦੁੱਧ, ਜੋ ਬਹੁਤ ਵਧੀਆ ਦੁੱਧ ਆ, ਸ਼ੁੱਧ, ਆਪਣੇ ਅੱਖੀਂ ਦੇਖ ਕੇ ਕੱਢਦਾ ਤੇ ਪੀਣਾ। ਦੂਜਾ ਪ੍ਰੋਡਕਟ ਦਹੀਂ, ਘਰ ਦਾ ਖਾਣਾ, ਆਪਣਾ ਖਾਣਾ। ਮੈਂ ਕੋਈ ਪੈਕਟਾਂ ਵਾਲਾ ਜਿਹੜਾ ਪਤਾ ਨਹੀਂ ਕੰਪਨੀ ਸ਼ਾਇਦ ਪਿੱਛੋਂ ਸਹੀ ਕਰਕੇ ਦਿੰਦੇ ਆ ਕਿ ਵਿੱਚ ਬੇਈਮਾਨ ਬੰਦੇ ਵੀ ਹੁੰਦੇ ਆ। ਤੇ ਬੇਈਮਾਨ ਚਲੋ ਛੱਡੋ, ਕੰਪਨੀ ਸਭ ਵਧੀਆ ਹੈ, ਪਰ ਆਪਾਂ ਨੂੰ ਇਹ ਤਾਂ ਪਤਾ ਕਿ ਇਹ ਸਹੀ ਆ ਦੁੱਧ, ਠੀਕ ਹੈ। ਦੂਜਾ, ਤੀਜਾ, ਇਹ ਤੋਂ ਆਪਾਂ ਮੱਖਣ, ਲੱਸੀ ਪਿਓਰ ਪੀਂਦੇ ਆ। ਸਵੇਰ ਨੂੰ ਜਦੋਂ ਦਿਲ ਉੱਠਦਾ, ਗਰਮੀਆਂ ਆ ਗਈਆਂ, ਲੱਸੀ ਦਾ ਗਲਾਸ ਪਿਆ ਹੋਵੇ ਲੂਣ ਪਾ ਕੇ ਤਾਂ ਨਜ਼ਾਰਾ ਜਾਂਦਾ। ਦੂਜਾ ਤੀ- ਦੋ ਹੋ ਗਏ। ਚੌਥਾ ਇਹ ਆ ਕਿ ਇਹਦੇ ਨਾਲ ਮੱਖਣ ਆਪਾਂ ਨੂੰ ਜਿਹਦੇ ਨਾਲ ਮਿਲਦਾ। ਫਿਰ ਇਹਨਾਂ ਆਪਾਂ ਨੂੰ ਦੇਸੀ ਘੇ, ਜਿਹੜੇ ਪਹਿਲੇ ਸਮੇਂ ਸਿਆਣੇ ਯੋਧੇ ਦੇਸੀ ਘੇ ਪੀ ਕੇ ਜੰਗਾਂ ਲੜਦੇ ਰਹੇ ਆਪਣੀਆਂ, ਠੀਕ ਹੈ ਜੀ। ਬਹੁਤ ਸਿਆਣੇ, ਜਿਹਨਾਂ ਸਿਆਣੇ ਬੰਦੇ ਇਹਨਾਂ ਨੂੰ ਪਤਾ ਨਾ ਕਿ ਟੀਕ ਲਾ ਲਾ ਕੇ ਦੇਸੀ ਘੇ ਪੀਂਦੇ ਸੀ। ਤਾਂ ਟੀਕ ਲਾ ਕੇ ਵੀ ਨਹੀਂ ਕਿਸੇ ਨੂੰ ਮਤਲਬ ਪਤਾ ਹੋਣਾ। ਹੁਣ ਤਾਂ ਦੇਸੀ ਘੇ ਆਮ ਬੰਦੇ ਤਾਂ ਪਚਦਾ ਨਹੀਂ, ਨਾ ਕਿਸੇ ਨੂੰ ਓਰੀਜਨਲ ਮੱਖਣ ਪਚਦਾ ਨੇ, ਨਾ ਓਰੀਜਨਲ ਦੁੱਧ ਪਚਦਾ। ਜੇ ਕਿਸੇ ਨੂੰ ਕਹਦੇ ਦੁੱਧ ਓਰੀਜਨਲ ਆ, ਦਸ ਜ਼ੀਰੋ ਫੈਟ ਵਾਲਾ ਕਿਸੇ ਬੰਦੇ ਨੂੰ ਪੀਣਾ ਪਵੇ, ਉਹਨੂੰ ਟੋਇਲਟਾਂ ਲੱਗ ਜਾਂਦੀਆਂ। ਤੇ ਉਹ ਸੋਚਦਾ ਆ ਵੀ ਸਾਨੂੰ ਜੀ ਦੁੱਧ ਖਰਾਬ ਦੇ ਦਿੱਤਾ ਤੁਹਾਡਾ ਦੁੱਧ, ਇਹ ਸਾਡੇ ਨਿਆਣੇ ਟੋਇਲਟਾਂ ਲੱਗ ਗਈਆਂ। ਜਦੋਂ ਭਰਾ ਤੁਸੀਂ ਕਦੀ ਪੀਤਾ ਹੀ ਨਹੀਂ ਓਰੀਜਨਲ ਦੁੱਧ, ਟੋਇਲਟਾਂ ਹੀ ਲੱਗਣੀਆਂ, ਕਿਉਂਕਿ ਤੁਹਾਡਾ ਲੀਵਰ ਇਸ ਚੀਜ਼ ਦਾ ਆਦੀ ਨਹੀਂ। ਆਦੀ ਕਰਨ ਨੂੰ ਹੌਲੀ ਹੌਲੀ ਸ਼ੁਰੂ ਇੱਕ ਗਲਾਸ ਤੋਂ, ਫੇਰ ਦੋ ਗਲਾਸ ਪੀਣਾ। ਹੁਣ ਤੁਸੀਂ ਪਹਿਲੇ ਸੱਟੇ ਜਿੰਨੇ ਪਹਿਲਾ ਦੁੱਧ ਪੁਰਾਣਾ ਪੀਂਦੇ, ਉਨਾ ਹੀ ਇਹ ਦੁੱਧ ਪੀਣਾ ਵਾ, ਤਾਂ ਨਹੀਂ ਤੁਹਾਨੂੰ ਪਚਦਾ, ਠੀਕ ਆ, ਕਿਉਂਕਿ ਇਹ ਹੈਵੀ ਤੇ ਭਾਰਾ ਤੇ ਪਿਓਰ ਹੁੰਦਾ। ਇਸ ਕਰਕੇ ਇਹਦੇ ਵਿੱਚ ਕੋਈ ਪਾਣੀ ਦੀ ਮਿਲਾਵਟ ਨਹੀਂ ਹੁੰਦੀ, ਇਹ 'ਚ ਕੋਈ ਹੋਰ ਮਿਲਾਵਟ ਨਹੀਂ ਹੁੰਦੀ, ਇਹ ਬਿਲਕੁਲ ਸ਼ੁੱਧ ਤੇ ਸਾਫ਼ ਦੁੱਧ ਹੁੰਦਾ। ਤਾਂ ਕਰਕੇ ਇਹ ਗੱਲਾਂ ਦਾ ਤਾਂ ਧਿਆਨ ਰੱਖਦੇ ਆ। ਤੇ ਇਹ ਜਾਨਵਰ ਨਹੀਂ ਹੈਗੇ, ਇਹ ਸਾਡੀਆਂ ਜਾਨਾਂ ਆ। ਜਦੋਂ ਅਸੀਂ ਇਹਨਾਂ ਨੂੰ ਹਾਕ ਮਾਰੀਦਾ, ਉਸੇ ਟਾਈਮ ਉੱਠ ਖੜ੍ਹਦੇ ਆ ਤੇ ਸਵੇਰੇ ਸ਼ਾਮ ਸਾਡੇ ਲਈ ਦੁੱਧ ਪੈਦਾ ਕਰਦੀਆਂ। ਜੇ ਨਾ ਕਰਨਾ ਆਪਾਂ, ਤੁਸੀਂ ਆਪ ਸੋਚ ਕੇ ਦੇਖੋ, ਅਸੀਂ ਇਹਨਾਂ ਨੂੰ ਘਰੋਂ ਕੱਢ ਦਿੰਦੇ ਬਹੁਤੇ ਲੋਕ ਤਾਂ, ਚੱਲ ਜਾ।
ਹਨਾ? ਤਾਂ ਕਰਕੇ ਕਹਿੰਦਾ ਕਿ ਭਰਾ, ਇਹ ਜਾਨਵਰ ਨਹੀਂ ਹੁੰਦੇ, ਸਾਡੀ ਜਾਨ ਹੁੰਦੇ ਆ। ਸਾਡੀ ਇੱਕ ਹਾਕ ਤੇ ਉੱਠ ਵੀ ਖੜਦੇ, ਜਿੱਦਾਂ ਮੈਂ ਉਹਨਾਂ ਨਾਲ ਹਾਕ ਮਾਰਨੀ, ਉਹ ਬੈਠੀ ਚਿੱਟੀ ਵਾਲੀ ਹੈ ਨਾ। ਅੰਬੀ, ਉਹ ਅੰਬੀ, ਅੰਬੀ ਤੇ ਬੋਲੂਗੀ ਵੀ, ਜਗਾਲੀ ਆ ਹਲੇ ਵਿਚਾਰੀ, ਚੱਲ ਲੱਗੀ ਹੋ ਆ, ਇਹ ਬੋਲੂਗੀ ਵੀ ਇਹ। ਅੰਬੀ ਓਏ, ਉਹ ਅੰਬੀ, ਉਹ ਆਪਣੀ ਵੀਰੋ, ਵੀਰੋ, ਵੀਰੋ ਓਏ, ਲੈ ਮੂੰਹ ਇੱਧਰੋਂ ਕਰਦੀ ਆ। ਮਤਲਬ ਕਿ ਕਹਿੰਦਾ ਮਤਲਬ ਇੱਕ ਹਾਕ ਤੇ ਸਾਡੀ ਹਾਕ ਸੁਣਦੀ ਆ, ਸਾਡੀ ਗੱਲਾਂ ਸੁਣਦੀਆਂ, ਸਾਡੀ ਗੱਲਾਂ ਕਰਦੀਆਂ ਆ, ਸਾਡੀਆਂ ਗੱਲਾਂ ਨੂੰ ਸਮਝਦੇ ਆ। ਇਹ ਮਤਲਬ ਜੇ ਕਹਿੰਦੇ ਹੁੰਦੇ ਨਾ ਕਿਸੇ ਨੇ ਕਿਸੇ ਚੀਜ਼ ਬਾਰੇ ਜਾਣਨਾ, ਉਹਦੇ ਵਿੱਚ ਜਾ ਕੇ ਬਹਿਣਾ ਪੈਂਦਾ। ਇਹ ਸਾਨੂੰ ਰਾਜੇ ਬਣਾ ਦਿੰਦੀਆਂ ਤੇ ਰਾਜੇ ਬਣਨਾ ਕਿੱਦਾਂ? ਇਹਨਾਂ ਨਾਲ ਗੱਲਾਂ ਕਰਕੇ, ਇਹਨਾਂ ਨਾਲ ਬਹਿ ਕੇ, ਇਹਨਾਂ ਨਾਲ ਸੁਣ ਕੇ, ਇਹਨਾਂ ਨੂੰ ਦੇਖ ਕੇ, ਇਹਨਾਂ ਦੀ ਭਾਲ ਕਰਕੇ ਵੀ ਕੀ ਆ, ਇਹਨਾਂ ਨੂੰ ਕੀ ਪ੍ਰੋਬਲਮ ਹੁੰਦੀ ਤੇ ਕਦੋਂ ਹੁੰਦੀ ਤੇ ਕਿੱਦਾਂ ਹੁੰਦੀ ਹੈ, ਤੇ ਦੁੱਧ ਘਟਦਾ ਤੇ ਘਟਦਾ ਕਿੱਦਾਂ, ਵੱਧਦਾ ਕਿੱਦਾਂ, ਇਹ ਚੀਜ਼ਾਂ ਵਿੱਚ ਰਹਿ ਕੇ ਪਤਾ ਲੱਗਣਾ। ਤੇ ਵਿੱਚ ਰਹਿ ਕੇ ਜਿੱਦਾਂ ਆਪਾਂ ਕਹਿੰਦੇ ਯਾਰੀ ਲਾਉਣੀ ਆ ਤਾਂ ਯਾਰੀ ਨਿਭਾਉਣੀ ਆ, ਤੇ ਇਦਾਂ ਹੀ ਆ ਜੇ ਪਸ਼ੂ ਪਸ਼ੂ ਰੱਖਣੇ ਤੇ ਪਸ਼ੂਆਂ ਨਾਲ ਯਾਰੀ ਨਿਭਾਉਣੀ ਪੈਣੀ ਆ, ਠੀਕ ਹੈ ਨਾ? ਤਾਂ ਕਰਕੇ ਕਹਿੰਦਾ ਕਿ ਇਹ ਇੱਕ ਕੰਬੀਨੇਸ਼ਨ ਆ ਇਹਨਾਂ ਨਾਲ ਜੁੜਨ ਦਾ, ਇਹਨਾਂ ਨੂੰ ਸਮਝਣ ਦਾ। ਜਦੋਂ ਅਸੀਂ ਇਹਨਾਂ ਨੂੰ ਜਿੰਨਾ ਸਮਝਾਂਗੇ, ਅਸੀਂ ਇੰਨਾ ਪ੍ਰੋਡਕਸ਼ਨ ਇਹਨਾਂ ਤੋਂ ਲੈ ਲਾਂਗੇ। ਜਿੰਨਾ ਇਹਨਾਂ ਨੂੰ ਵਧੀਆ ਵਾਤਾਵਰਨ ਵਾਤਾਵਰਨ ਮਾਹੌਲ ਦਾ ਦਵਾਂ, ਵਾਤਾਵਰਨ ਜਿੰਨਾ ਵਧੀਆ ਦੇਵਾਂਗੇ, ਉਨਾ ਵਧੀਆ ਆਪਾਂ ਆਪਣੇ ਪ੍ਰੋਡਕਸ਼ਨ ਲੈ ਲਾਂਗੇ ਇਹਨਾਂ ਤੋਂ। ਜਿੰਨਾ ਕੁ ਅਸੀਂ ਖਿਆਲ ਰੱਖਾਂਗੇ, ਉਨਾ ਕੁ ਸਾਨੂੰ ਦੁੱਧ ਦੇ ਦੂਗੇ। ਇਹ ਬਹੁਤ ਗੱਲਾਂ ਆ। ਇਹ ਜਾਨਵਰ ਨਹੀਂ ਹੁੰਦੇ, ਇਹ ਜਾਨਵਰ ਅਸੀਂ ਆ। ਸਾਡਾ ਤਾਂ ਚੰਮ ਵੀ ਵਿਕਦਾ ਨਹੀਂ, ਇਹਨਾਂ ਦਾ ਖਾ- ਚੰਮ ਵੀ ਵਿਕ ਜਾਂਦਾ। ਉਹ ਇੱਕ ਗਾਣਾ ਆਇਆ ਸੀਗਾ, ਕਹਿੰਦਾ ਬੰਦਾ ਡੰਗਰ ਵੀ ਮਾੜਾ, ਇਹਦਾ ਚੰਮ ਵੀ ਵਿਕਦਾ ਨਾ, ਹਨਾ? ਅਸੀਂ ਬੰਦਾ ਬਾਕੀ ਇਹਨਾਂ ਤੋਂ ਮਾੜਾ, ਪਰ ਸਾਡਾ ਦਿਮਾਗ ਕੀ ਸੀ ਤੇ ਸਾਨੂੰ ਬਣਾ ਕੀ ਦਿੱਤਾ। ਤੇ ਇਸ ਕਰਕੇ ਇਹਨਾਂ ਨੂੰ ਜਾਨਵਰ ਨਾ ਕਹੋ, ਇਹਨਾਂ ਨੂੰ ਪਿਆਰ ਕਰਨਾ, ਇਹਨਾਂ ਨੂੰ ਸਮਝੋ। ਜਿਸ ਵੀ ਭਰਾ ਨੇ ਡੈਰੀ ਫਾਰਮ ਤੋਂ ਸਫਲ ਹੋਣਾ, ਪੈਸੇ ਕਮਾਉਣੇ, ਅੱਗੇ ਵਧਣਾ, ਤੇ ਉਹਨਾਂ ਨੂੰ ਵਿੱਚ ਵੜਨਾ ਪੈਣਾ। ਹੋ ਸਕਦਾ ਉਹਨੂੰ ਦੋ ਸਾਲ 'ਚ ਸਫਲਤਾ ਮਿਲ ਜਾਵੇ, ਹੋ ਸਕਦਾ ਉਹਨੂੰ ਚਾਰ ਸਾਲ 'ਚ ਮਿਲ ਜਾਵੇ, ਹੋ ਸਕਦਾ ਉਹਨੂੰ ਪੰਜਾਂ ਸਾਲਾਂ 'ਚ ਮਿਲ ਜਾਵੇ, ਹੋ ਸਕਦਾ ਉਹਨੂੰ ਅੱਠਾਂ ਸਾਲਾਂ ਦੇ ਮਿਲ ਜਾਵੇ, ਹੋ ਸਕਦਾ ਉਹਨੂੰ ਦਸਾਂ ਸਾਲਾਂ ਦੇ ਮਿਲ ਜਾਵੇ। ਹੁਣ ਇਹ ਬਹੁਤੇ ਕੁਐਸਚਨ ਹੋਊਗੇ ਕਿ ਭਾਜੀ ਕਿਉਂ ਜਦ ਸਾਰੇ ਕੰਮ ਕਰਦੇ ਆ ਤੇ ਉਹ ਦੋ ਸਾਲਾਂ 'ਚ ਕਾਹਤੇ ਹੋਊਗਾ, ਉਹ ਦਸਾਂ ਸਾਲਾਂ 'ਚ ਕਿਉਂ ਹੋਊਗਾ ਕਿ ਪੰਜਾਂ ਸਾਲਾਂ 'ਚ? ਇਹ 'ਤੇ ਵੀ ਭਾਜੀ ਇੱਕ ਸਮਝਣ ਦਾ ਲੈਵਲ ਆ ਲੈਵਲ ਆ। ਜਿਹੜਾ ਜਿੰਨੀ ਛੇਤੀ ਸਮਝੂਗਾ, ਉਹ ਉਨੀ ਛੇਤੀ ਅੱਗੇ ਚੱਲ ਜਾਊਗਾ, ਠੀਕ ਆ? ਹਰੇਕ ਦੀ ਕਿਸਮਤ ਦੀਆਂ ਨਹੀਂ ਹੁੰਦੀਆਂ ਗੱਲਾਂ, ਕੌਣ ਲੇਟ ਸਮਝਦਾ, ਕੋਈ ਪਹਿਲਾਂ ਸਮਝਦਾ। ਤਾਂ ਕਹਿੰਦਾ ਕਿ ਨਾ ਪਿਆਰ ਕਰੋ ਇਹਨਾਂ ਨਾਲ, ਜਿੰਨਾ ਪਿਆਰ ਕਰੋਗੇ, ਇਹਨਾਂ ਨੂੰ ਸਮਝੋਗੇ, ਤੁਸੀਂ ਦੇਖੋਗੇ, ਰੋਜ਼ ਆਵੋਗੇ ਜਾਓਗੇ ਇਹਨਾਂ ਨਾਲ, ਦੇਖੋਗੇ ਕੌਣ ਕੀ ਆ, ਕਿਹੜੀ ਚੀਜ਼ ਕਿੱਦਾਂ ਸਹਾਇਕ ਆ, ਕਿਹੜੀ ਚੰਗੀ ਆ, ਕਿਹੜੀ ਖੁਰਾਕ ਵਧੀਆ ਹੈ ਤੇ ਕਿਹੜੀ ਪਾਉਣੀ ਆ, ਕਿਹੜੀ ਰੱਖਣੀ ਆ, ਇਹ ਸਾਰਾ ਪਤਾ ਹੋਣਾ ਚਾਹੀਦਾ ਕਿ ਇਸ ਖੁਰਾਕ ਨਾਲ ਸਾਡਾ ਪਸ਼ੂ ਬਿਮਾਰ ਹੁੰਦਾ ਆ, ਹੁਣ ਕਿ ਖੁਰਾਕ ਵੀ ਹੁੰਦੀ ਆ ਭਰਾਵਾ ਬਿਮਾਰ ਕਰਨ ਵਾਲੀਆਂ, ਜਿੱਦਾਂ ਬਾਹਰੋਂ ਚੱਕ ਕੇ ਲਿਆਉਂਦੇ ਫੀਡ, ਉਹ ਪਤਾ ਨਹੀਂ ਕਾਹਦੀ ਬਣੀ ਹੁੰਦੀ ਆ। ਕਈ ਵੇਲੇ ਜਿਨ੍ਹਾਂ ਦਾ ਤਾਂ ਰੈਗੂਲਰ ਕੰਮ ਚੱਲਦਾ, ਉਹ ਤਾਂ ਚਲੋ ਤਾਜ਼ੀ ਮੰਗਵਾਉਂਦੇ, ਤਾਜ਼ੀ ਵੇਚ ਦਿੰਦੇ ਆ, ਹਨਾ। ਤਾਂ ਕਰਕੇ ਇਹ ਬਹੁਤ ਚੀਜ਼ਾਂ ਦਾ ਰੱਖਣਾ ਪੈਂਦਾ। ਜਾਨਵਰ ਸਾਡੇ ਨਾਲੋਂ ਜ਼ਿਆਦਾ ਸਿਆਣੇ ਆ। ਜਦੋਂ ਅਸੀਂ ਆਉਂਦੇ ਆ ਨਾ ਸਵੇਰ ਨੂੰ ਉੱਠ ਕੇ, ਇਹ ਪਹਿਲਾਂ ਬੈਠੇ ਹੁੰਦੇ, ਜਦੋਂ ਆ ਗਏ ਤਾਂ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਾਡੇ ਘਰ ਦਾ ਮੈਂਬਰ ਬੰਦਾ ਆ ਗਿਆ ਵਾ। ਉਹ ਤਾਂ ਹੀ ਕਹਿੰਦੇ ਪਸ਼ੂਆਂ 'ਚ ਰਹਿ ਕੇ ਪਸ਼ੂ ਹੋ ਗਿਆ ਬੰਦਾ। ਪਸ਼ੂ ਨਹੀਂ ਹੁੰਦਾ ਭਰਾ, ਪਹਿਲਾਂ ਥੋੜ੍ਹਾ ਚਿਰ ਪਸ਼ੂ ਹੀ ਲੱਗਦਾ ਹੁੰਦਾ ਬੰਦਿਆਂ ਨੂੰ ਸਾਰਿਆਂ ਨੂੰ। ਜਦੋਂ ਅਗਲਾ ਸਿਰ ਕੱਢ ਕੇ ਬਾਹਰ ਆਉਂਦਾ ਨਾ, ਫਿਰ ਬੰਦਾ ਸੋਚਦਾ ਇਹ ਤਾਂ ਸਾਲਾ ਉੱਥੇ ਪਹੁੰਚ ਗਿਆ, ਫਿਰ ਗੱਲਾਂ ਕਰਨੀਆਂ ਸ਼ੁਰੂ ਹੋ ਜਾਂਦੀਆਂ। ਪਰ ਕੋਈ ਨਹੀਂ, ਕੋਈ ਕਿਤੇ ਨਹੀਂ ਪਹੁੰਚਦਾ, ਪਹੁੰਚਾਉਣ ਵਾਲਾ ਉਹ ਆ, ਉਹ ਲੈ ਕੇ ਜਾਣ ਵਾਲਾ। ਬੰਦੇ ਨੂੰ ਆਪਣਾ ਸਟੈਂਡ, ਹੱਥ ਪੈਰ ਉੱਥੇ ਹੀ ਰੱਖਣੇ ਚਾਹੀਦੇ ਕਿ ਇਹ ਨਹੀਂ ਸਾਨੂੰ ਚਾਰ ਪੈਸੇ ਜ਼ਿਆਦਾ ਆ ਗਏ ਤਾਂ ਤੁਸੀਂ ਹੱਡੀਆਂ ਧਰਤੀ ਤੋਂ ਆਪਣੇ ਪੈਰ ਚੱਕ ਲਓ। ਧਰਤੀ ਤੋਂ ਪੈਰ ਚੱਕੂਗੇ ਤਾਂ ਥੱਲੇ ਡਿੱਗੂਗੇ, ਠੀਕ ਆ। ਬਾਹਲੀਆਂ ਗੱਲਾਂ ਨਾਲ ਨਹੀਂ। ਮੈਨੂੰ ਤਾਂ ਇਹ ਗੱਲ ਵੀਡੀਓ ਆ ਕੀਤੀ ਆ ਕਿ ਇੱਕ ਭਰਾ ਕਹਿੰਦਾ ਇਹਨਾਂ ਜਾਨਵਰ ਰੱਖਿਓ ਆ, ਜਾਨਵਰ ਆ। ਭਰਾਵਾ ਜਾਨਵਰ ਨਹੀਂ, ਜਾਨਵਰ ਤੁਹਾਡੇ ਲਈ ਹੋਊਗੇ, ਸਾਡੇ ਲਈ ਨਹੀਂ। ਸਾਡੇ ਲਈ ਤਾਂ ਜਾਨਾਂ ਆ ਸਾਡੀਆਂ, ਸਾਂਭ ਸਾਂਭ ਰੱਖਣੀ ਪੈਂਦੀਆਂ। ਜਿੰਨੇ ਕੁ ਜੋਗੇ ਹੈਗੇ ਉਹਨੂੰ ਕਰੀ ਜਾਂਦੇ ਆ। ਸਭ ਕਰਿਆ ਕਰੋ, ਬਹੁਤ ਸਫਲਤਾ ਦਿੰਦੇ ਆ, ਪਰ ਸਾਨੂੰ ਲੈਣੀ ਨਹੀਂ ਆਉਂਦੀ ਬਹੁਤਿਆਂ ਨੂੰ। ਬਹੁਤੇ ਬੇਸਮਝ ਹੋ ਜਾਂਦੇ। ਜਦੋਂ ਕਿਸੇ ਵੀ ਚੀਜ਼ ਤੇ ਹੱਥ ਪੈਰ ਪਾਈਏ, ਦੋ ਪਾਸੇ ਦਿਮਾਗ ਨਾ ਲਾਈਏ, ਇੱਕ ਪਾਸੇ ਰੱਖੀਏ, ਇੱਕ ਦੇ ਬਣ ਕੇ ਰਹੋ। ਬਹੁਤਿਆਂ ਦੇ ਬਣਨ ਨਾਲੋਂ ਇੱਕ ਦੇ ਬਣ ਜਾਓ। ਜਿੱਧਰ ਬਿਜ਼ਨਸ ਦਾ ਵੀ ਇਹੀ ਮੇਨ ਮੈਂ ਇਹੀ ਗੇਮ ਆ, ਬਹੁਤਿਆਂ ਦੇ ਬਣਨ ਨਾਲੋਂ ਇੱਕ ਬਿਜ਼ਨਸ ਕਰ ਲਓ, ਦਸ ਬਿਜ਼ਨਸ ਨਾਲੋਂ ਇੱਕ ਬਿਜ਼ਨਸ ਕਰ ਲਓ, ਤੇ ਸਾਰਾ ਕੁਝ ਸੈੱਟ ਹੋ ਜਾਊਗਾ। ਦੁਕਾਨਦਾਰੀ ਵੀ ਇੱਦਾਂ ਹੀ ਆ, ਜੇ ਦੁਕਾਨਦਾਰੀ ਖੋਲ੍ਹੀ ਆ ਉਹਦੇ ਵਿੱਚ ਆਪਾਂ ਸਬਜ਼ੀਆਂ ਤਰ੍ਹਾਂ ਤਰ੍ਹਾਂ ਦੀਆਂ ਰੱਖਦੇ, ਜਿੱਥੇ ਇੱਕ ਥਾਂ ਬੈਠ ਕੇ ਉੱਥੇ ਜਿੰਨਾ ਮਰਜ਼ੀ ਵੇਚ ਲਓ। ਇੱਦਾਂ ਹੀ ਇਹਨਾਂ ਦੇ ਇੱਕ ਥਾਂ ਜਾਨਵਰ ਰੱਖੇ ਤੇ ਦਸ ਜਾਨਵਰ ਹੋਰ ਵੀ ਪਾਲ ਸਕਦੇ ਆ, ਇਕੱਲੇ ਪਸ਼ੂ ਨਹੀਂ, ਇਕੱਲੀਆਂ ਇਹ ਨਹੀਂ। ਹੁਣ ਬਹੁਤੇ ਨੇ ਕਹਿਣਾ ਭਾਜੀ ਪਹਿਲਾਂ ਤੂੰ ਕਹਿੰਦਾ ਜਾਨਵਰ ਨਹੀਂ ਕਹਿਣਾ, ਜਾਨਾਂ ਕਹਿੰਦਾ ਹੈ। ਭਰਾ ਜਾਨਾਂ ਤੇ ਸਾਡੇ ਲਈ, ਤੁਹਾਡੇ ਲਈ ਤਾਂ ਜਾਨਵਰ ਹੀ ਆ। ਜਾਨ ਤਾਂ ਉਹ ਸਮਝੂਗਾ ਜਿਹਦੇ ਨਾਲ ਇਹਦੀ ਅਟੈਚਮੈਂਟ ਹੋਊਗੀ, ਹਨਾ। ਇਹ ਇੱਕ ਬਹੁਤੇ ਥਾਂ ਤੇ ਇਹਨਾਂ ਨੂੰ ਗਊਆਂ ਨੂੰ ਤਾਂ ਮਾਤਾ ਵੀ ਮੰਨਦੇ ਆ, ਗਊ ਮਾਤਾ, ਹਨਾ। ਤੇ ਇਹ ਨੰਦੀ ਆ ਆਪਣੀ, ਛੋਟੇ ਛੋਟੇ ਬੱਚੇ ਆ, ਪਿਆਰ ਕਰਦੇ ਆ। ਆਹ ਆਪਣੀ ਪਹਿਲੀ ਗਾਂ, ਮੈਂ ਬਹੁਤ ਵਾਰ ਵੀਡੀਓ ਦੱਸਿਆ ਕਿ ਆਪਣੀਆਂ ਪਹਿਲੀਆਂ ਗਾਵਾਂ ਜਿੱਥੋਂ ਆਪਣਾ ਮਤਲਬ ਘਰ ਦਾ ਜਾੜਾ ਲੱਗਾ, ਅੱਗੇ ਤੋਂ ਅੱਗੇ ਤੁਰ ਪਏ ਆ। ਹੁਣ ਰੱਬ ਦੇ ਵੱਲੋਂ ਇੱਕ ਭੇਜਿਆ ਜੀ ਹੋਰ ਆਇਆ, ਉਹ ਐਸਾ ਕਾਲਾ ਆਇਆ, ਪੂਰਾ ਕਾਲਾ, ਸ਼ਾਹ ਕਾਲਾ। ਤਾਂ ਕਰਕੇ ਸਾਰੇ ਭਰਾ ਆਪਣੇ ਹਨਾ ਕੰਮ ਨੂੰ ਵਫਾਦਾਰ ਹੋ ਜਾਓ, ਕੰਮ ਦੇ ਨਾਲ ਐਨ ਸੈੱਟ ਵਫਾਦਾਰ ਹੋ ਜਾਓ।
ਤੁਹਾਨੂੰ ਹਾਂ ਲੱਗੇ। ਕਈ ਚਲੋ ਮੁਸ਼ਕਲਾਂ ਹਰੇਕ ਬੰਦੇ ਨੂੰ ਆਉਂਦੀਆਂ, ਕੁਛ ਟਾਈਮ ਤੇ ਇੱਧਰ ਉੱਧਰ ਹੋ ਜਾਂਦਾ, ਸਾਰਿਆਂ ਦੇ ਮੈਂ ਨਾਲ ਐਗਰੀ ਹਾਂ, ਠੀਕ ਹੈ ਨਾ। ਜਦੋਂ ਮੁਸ਼ਕਲ ਆਉਂਦੀ, ਮੁਸ਼ਕਲ ਵਾਲਾ ਘੜੀ ਲੰਘ ਗਈ ਤਾਂ ਮੁੜ ਕੇ ਦੁਬਾਰਾ ਫੇਰ ਉੱਥੇ ਆ ਜਾਇਆ ਕਰੋ। ਉਹ ਕਿਹੜਾ ਸਾਰਾ ਸਾਲ ਹੀ ਚੱਲਦੀਆਂ ਰਹਿੰਦੀਆਂ, ਪੰਜ ਦਸ ਦਿਨ ਹਰੇਕ ਦੇ ਆਉਂਦੀ ਆ, ਵੀਹ ਦਿਨ ਵੀ ਆ ਜਾਂਦੀ, ਮਹੀਨਾ ਵੀ ਆ ਜਾਂਦੀ ਆ। ਜਦੋਂ ਤੁਹਾਡੀ ਮੁਸ਼ਕਲ ਘੜੀ ਲੰਘ ਗਈ, ਉਸ ਤੋਂ ਬਾਅਦ ਫੇਰ ਦੁਬਾਰਾ ਆ ਜਾਇਆ ਕਰੋ ਲਾਈਨ ਤੇ। ਕੋਈ ਨਹੀਂ, ਰੱਬ ਨੂੰ ਵੀ ਦੀਂਹਦਾ ਹੁੰਦਾ, ਉਹ ਐਨੀ ਥੱਲੇ ਨਹੀਂ ਲੈ ਕੇ ਜਾਂਦਾ ਉਸ ਵੇਲੇ, ਠੀਕ ਹੈ ਨਾ। ਚਲੋ ਭਰਾ ਮੇਰੇ, ਹੁਣ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਵਧੀਆ ਡੈਰੀ ਫਾਰਮ ਨੂੰ। ਅਗਲੀ ਜਿਹੜੀ ਵੀਡੀਓ ਆਉਣੀ ਹੈ ਨਾ, ਆਪਾਂ ਇਹ ਵੀਡੀਓ ਲਾਉਣੀ ਆ ਕਿ ਡੈਰੀ ਫਾਰਮ ਨੂੰ ਕਾਮਯਾਬ ਕਿਵੇਂ ਕੀਤਾ ਜਾਵੇ ਤੇ ਇਹਦਾ ਰਾਜ ਕੀ ਆ, ਵਿਚਲੀਆਂ ਗੱਲਾਂ ਕੀ ਜਿਹੜੇ ਨਹੀਂ ਦੱਸਦੇ। ਜਿੱਥੇ ਤੱਕ ਮੈਂ ਸੋਚਿਆ, ਜਿੱਥੇ ਤੱਕ ਮੇਰਾ ਸਮਝ ਪਈ ਆ, ਆਪਾਂ ਪੁੱਛ ਕੇ ਦੇਖੇ ਤਾਂ ਕਿਸੇ ਤੋਂ ਪੁੱਛਿਆ ਤਾਂ ਹੈ ਨਹੀਂ, ਆਪਾਂ ਸਮਝਿਆ, ਸਮਝ ਕੇ ਆਪਣੇ ਦਿਮਾਗ ਦੇ ਵਿੱਚ ਪਾ ਕੇ ਸੋਚ ਸਮਝ ਕੇ ਸ਼ੁਰੂ ਕੀਤਾ ਆ। ਜੇ ਆਉਣ ਵਾਲੇ ਦੋ ਚਾਰ ਸਾਲ ਰਹੇ ਤਾਂ ਆਪਾਂ ਤੁਹਾਨੂੰ ਉਹ ਡੇਅਰੀ ਫਾਰਮ ਬਣਾ ਕੇ ਦਿਖਾਵਾਂਗੇ ਕਿ ਮਤਲਬ ਮਹਾਰਾਜ ਨੇ ਜੇ ਸੁੱਖ ਰੱਖੀ। ਪਰ ਆਪਾਂ ਨਹੀਂ, ਮੈਂ ਨਹੀਂ ਬਣਾ ਸਕਦਾ, ਉਹਨੇ ਬਣਾਉਣਾ। ਜੇ ਉਹਨੇ ਮਹਾਰਾਜ ਮਹਾਰਾਜ ਨੇ ਮੇਰੇ ਸਿਰ ਤੇ ਆਉਣ ਵਾਲੇ ਚਾਰ ਪੰਜ ਸਾਲ ਹੱਥ ਰੱਖਿਆ ਤਾਂ ਆਪਾਂ ਡੇਅਰੀ ਫਾਰਮ ਤੁਹਾਨੂੰ ਐਂ ਸਿਰੇ ਦਾ ਬਣਾ ਕੇ ਦਿਖਾਵਾਂਗੇ। ਹੱਥ ਉਹਦਾ, ਬਣਾਉਣਾ ਆਪਣਾ ਕੰਮ ਹੈ, ਠੀਕ ਹੈ ਨਾ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ।